ਕੀ ਤੁਸੀਂ ਉਸ ਗੁਰੂ ਦੇ ਸਿੱਖ ਬਾਰੇ ਜਾਣਦੇ ਹੋ ਜਿਹਨੇ ਤੁਰ ਕੇ ਬਿਆਸਾ ਦਰਿਆ ਪਾਰ ਕੀਤੀ? ਆਓ ਇਸ ਗੁਰੂ ਦੇ ਸਿੱਖ ਤੋਂ ਤੁਹਾਨੂੰ ਜਾਣੂ ਕਰਾਈਏ।
ਅੱਜ ਅਸੀਂ ਸਾਖੀ ਸਰਵਣ ਕਰਾਂਗੇ ਭਾਈ ਪਾਰੋ ਜੁਲਕਾ ਜੀ ਦੀ। ਭਾਈ ਪਾਰੋ ਜੁਲਕਾ ਜੀ ਸਿੱਖ ਇਤਿਹਾਸ ਦੇ ਉਹ ਮਹਾਨ ਸਿੱਖ ਹਨ ਜਿਨ੍ਹਾਂ ਨੂੰ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੇ ਆਪ ਪਰਮਹੰਸ ਕਹਿ ਕੇ ਸਨਮਾਨਿਆ। ਉਹਨਾਂ ਦੀ ਸ਼ਰਧਾ, ਸੇਵਾ ਤੇ ਗੁਰੂ ਪ੍ਰਤੀ ਅਟੁੱਟ ਵਿਸ਼ਵਾਸ ਅੱਜ ਵੀ ਸਮੂਹ ਸਿੱਖ ਸੰਗਤਾਂ ਲਈ ਪ੍ਰੇਰਨਾ ਸਰੋਤ ਹੈ। ਭਾਈ ਗੁਰਦਾਸ ਜੀ ਨੇ ਵੀ ਆਪਣੀ 11ਵੀਂ ਵਾਰ ਪੌੜੀ 15 ਵਿੱਚ ਉਹਨਾਂ ਦੀ ਮਹਾਨਤਾ ਬਾਰੇ ਲਿਖਿਆ ਹੈ: ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰੂ ਕਿਰਪਾ ਧਾਰੀ ਨੇ। ਭਾਈ ਪਾਰੋ ਜੀ ਦਾ ਜਨਮ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਡੱਲਾ ਵਿਖੇ ਹੋਇਆ। ਉਹ ਜਾਤ ਦੇ ਜੁਲਕਾ ਸਨ, ਜੋ ਕਿ ਖੱਤਰੀਆਂ ਵਿੱਚੋਂ ਇੱਕ ਉਪ-ਜਾਤੀ ਮੰਨੀ ਜਾਂਦੀ ਹੈ, ਅਤੇ ਆਪਣੀ ਬਿਰਤੀ ਨੂੰ ਨਾਮ ਸਿਮਰਨ ਨਾਲ ਜੋੜ ਕੇ ਰੱਖਦੇ ਸਨ। ਉਹਨਾਂ ਨੇ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖੀ ਧਾਰਨ ਕੀਤੀ। ਉਹਨਾਂ ਦੀ ਸ਼ਰਧਾ ਏਨੀ ਡੂੰਘੀ ਸੀ ਕਿ ਗੁਰੂ ਅੰਗਦ ਦੇਵ ਜੀ ਦੀ ਕਿਰਪਾ ਸਦਕਾ ਹੀ ਉਹ ਅਧਿਆਤਮਕ ਤੌਰ 'ਤੇ ਉੱਚੀ ਅਵਸਥਾ ਨੂੰ ਪ੍ਰਾਪਤ ਕਰ ਗਏ। Guru Amardas ji ਨੇ ਜਦੋਂ ਗੋਇੰਦਵਾਲ ਸਾਹਿਬ ਨੂੰ ਆਪਣਾ ਕੇਂਦਰ ਬਣਾਇਆ, ਤਾਂ ਭਾਈ ਪਾਰੋ ਜੀ ਦੀ ਸ਼ਰਧਾ ਸੇਵਾ ਦੇ ਰੂਪ ਵਿੱਚ ਪ੍ਰਗਟ ਹੋਈ। ਗੁਰੂ ਨਗਰੀ ਗੋਇੰਦਵਾਲ ਲਈ ਨੇਮ ਅਨੁਸਾਰ ਭਾਈ ਪਾਰੋ ਜੀ ਡੱਲੇ ਤੋਂ ਗੋਇੰਦਵਾਲ ਸਾਹਿਬ ਤੱਕ ਸਫ਼ਰ ਕਰਦੇ ਸਨ। ਇਹ ਸਫ਼ਰ ਰੋਜ਼ਾਨਾ ਦਾ ਨਿਤਨੇਮ ਸੀ। ਉਹ ਹਰ ਰੋਜ਼ ਆਪਣੀ ਘੋੜੀ 'ਤੇ ਸਵਾਰ ਹੋ ਕੇ ਗੁਰੂ ਦਰਬਾਰ ਵਿੱਚ ਹਾਜ਼ਰ ਹੁੰਦੇ ਸਨ। ਉਹ ਉਹਨਾਂ ਦੀ ਅਟੁੱਟ ਸ਼ਰਧਾ ਤੇ ਸੇਵਾ ਭਾਵਨਾ ਦਾ ਪ੍ਰਤੀਕ ਸੀ। ਇੱਕ ਵਾਰ ਬਰਸਾਤ ਦੇ ਮੌਸਮ ਵਿੱਚ ਦਰਿਆ ਬਿਆਸ ਵਿੱਚ ਭਾਰੀ ਹੜ੍ਹ ਆ ਗਿਆ, ਜਿਸ ਕਾਰਨ ਦਰਿਆ ਪਾਰ ਕਰਨਾ ਅਸੰਭਵ ਹੋ ਗਿਆ। ਜਲੰਧਰ ਦਾ ਨਵਾਬ ਵੀ ਆਪਣੀ ਫੌਜ ਸਮੇਤ ਦਰਿਆ ਦੇ ਕਿਨਾਰੇ ਰੁਕਿਆ ਹੋਇਆ ਸੀ ਅਤੇ ਪਾਣੀ ਘਟਣ ਦੀ ਉਡੀਕ ਕਰ ਰਿਹਾ ਸੀ। ਸਾਰੇ ਲੋਕ ਦਰਿਆ ਦੇ ਤੇਜ਼ ਰਫ਼ਤਾਰ ਤੋਂ ਡਰ ਰਹੇ ਸਨ। ਪਰ ਭਾਈ ਪਾਰੋ ਜੀ ਦਾ ਧਿਆਨ ਗੁਰੂ ਦੇ ਦਰਸ਼ਨਾਂ ਵੱਲ ਲੱਗਾ ਹੋਇਆ ਸੀ। ਦਰਿਆ ਚੜ੍ਹਿਆ ਹੋਇਆ ਸੀ, ਪਾਣੀ ਬਹੁਤ ਤੇਜ਼ ਵਗ ਰਿਹਾ ਸੀ। ਆਲੇ-ਦੁਆਲੇ ਲੋਕ ਡਰ ਰਹੇ ਸਨ। ਕਿਸੇ ਨੇ ਕਿਹਾ, "ਪਾਰੋ ਜੀ, ਹੁਣ ਨਾ ਜਾਈਂ, ਪਾਣੀ ਬਹੁਤ ਤੇਜ਼ ਹੈ।" ਪਰ ਭਾਈ ਪਾਰੋ ਨੇ ਆਪਣੇ ਗੁਰੂ 'ਤੇ ਭਰੋਸਾ ਕਰਕੇ ਕਿਹਾ, "ਜੇ ਗੁਰੂ ਜੀ ਮਿਹਰ ਭਰੀ ਦ੍ਰਿਸ਼ਟੀ ਕਰ ਦੇਣ ਤਾਂ ਦਰਿਆ ਵੀ ਰਾਹ ਦੇ ਦਿੰਦਾ ਹੈ।" ਉਹਨਾਂ ਨੇ ਸਿਮਰਨ ਕੀਤਾ, "ਵਾਹਿਗੁਰੂ, ਵਾਹਿਗੁਰੂ," ਤੇ ਘੋੜੇ ਨੂੰ ਅੱਗੇ ਵਧਾਇਆ। ਦਰਿਆ ਦਾ ਪਾਣੀ ਜਿਵੇਂ ਦੋ ਹਿੱਸਿਆਂ ਵਿੱਚ ਵੰਡ ਗਿਆ ਹੋਵੇ। ਲੋਕ ਹੈਰਾਨ ਰਹਿ ਗਏ। ਪਾਰੋ ਜੀ ਬਿਨਾਂ ਡਰ ਦੇ ਦਰਿਆ ਤੋਂ ਪਾਰ ਨਿਕਲ ਗਏ।
ਕਿਹਾ ਜਾਂਦਾ ਹੈ ਕਿ ਸਤਿਗੁਰੂ ਜੀ ਦੀ ਕਿਰਪਾ ਸਦਕਾ ਅਤੇ ਭਾਈ ਪਾਰੋ ਜੀ ਦੀ ਸ਼ਰਧਾ ਦੀ ਸ਼ਕਤੀ ਕਾਰਨ ਉਹਨਾਂ ਦੀ ਘੋੜੀ ਪਾਣੀ 'ਤੇ ਚਲਦੀ ਹੋਈ ਦਰਿਆ ਪਾਰ ਕਰ ਗਈ। ਇਹ ਅਲੌਕਿਕ ਨਜ਼ਾਰਾ ਦੇਖ ਕੇ ਨਵਾਬ ਅਤੇ ਉਸ ਦੀ ਫੌਜ ਹੈਰਾਨ ਰਹਿ ਗਈ। ਜਦੋਂ ਸ਼ਾਮ ਨੂੰ ਭਾਈ ਪਾਰੋ ਜੀ ਵਾਪਸ ਆਏ ਤਾਂ ਨਵਾਬ ਨੇ ਉਹਨਾਂ ਨੂੰ ਬੁਲਾਇਆ ਅਤੇ ਪੁੱਛਿਆ ਕਿ ਇਹ ਕਰਾਮਾਤ ਕਿਸ ਦੀ ਬਦੌਲਤ ਹੋਈ? ਭਾਈ ਪਾਰੋ ਜੀ ਨੇ ਨਿਮਰਤਾ ਨਾਲ ਕਿਹਾ, ਇਹ ਕਰਾਮਾਤ ਮੇਰੇ ਸੱਚੇ ਪਾਤਸ਼ਾਹ ਮੇਰੇ ਗੁਰੂ ਅਮਰਦਾਸ ਜੀ ਦੇ ਨਾਮ ਦੀ ਹੈ। ਨਵਾਬ ਨੇ ਉਹਨਾਂ ਦੀ ਗੁਰੂ ਪ੍ਰਤੀ ਸ਼ਰਧਾ ਤੋਂ ਪ੍ਰਭਾਵਿਤ ਹੋ ਕੇ ਸਿੱਖ ਧਰਮ ਅਪਣਾਇਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਤਿਗੁਰ ਆਪਣਾ ਮਿਹਰ ਭਰਿਆ ਹੱਥ ਰੱਖ ਦੇਣ ਤਾਂ ਵੱਡੀਆਂ ਤੋਂ ਵੱਡੀਆਂ ਔਕੜਾਂ ਵੀ ਪਾਰ ਹੋ ਜਾਂਦੀਆਂ ਹਨ। ਜੇ ਸਿੱਖ ਦਾ ਆਪਣੇ ਗੁਰੂ 'ਤੇ ਪੂਰਨ ਭਰੋਸਾ ਹੋਵੇ ਤਾਂ ਸਤਿਗੁਰ ਜਿੱਥੇ ਸਿੱਖ ਦੇ ਅੰਗ ਸੰਗ ਸਹਾਈ ਹੋ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ, ਉੱਥੇ ਨਿਰੰਕਾਰ ਦੇ ਦੇਸ਼ ਵੀ ਅੰਗ ਸੰਗ ਰਹਿੰਦਾ ਹੈ। ਭੁੱਲ ਚੁੱਕ ਦੀ ਖਿਮਾ ਕਰਨਾ ਜੀ। ਵਾਹਿਗੁਰੂ ਸਭ ਦਾ ਭਲਾ ਕਰਨਾ। ਜੇ ਵੀਡੀਓ ਚੰਗੀ ਲੱਗੀ ਤਾਂ Sikhi Da Gyan ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਇਹ ਸਾਖੀ ਆਪਣੇ WhatsApp ਗਰੁੱਪਾਂ ਵਿੱਚ ਅਤੇ ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਨਾ।